ਚਾਚੇ ਨੇ ਭਤੀਜੇ ਦੇ ਸਿਰ ਤੇ ਮਾਰੀ ਇੱਟ,
ਪਰਸੋਂ ਰਾਤ ਨੂੰ ਚਾਚਾ ਭਤੀਜਾ ਹੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ।
ਖਾਣਾ ਖਾਂਦੇ ਸਮੇਂ ਹੋ ਗਈ ਮੌਤ।
ਪਹਿਲੇ ਤਾਂ ਝੋਨਾ ਲਾ ਰਹੇ ਸੀ, ਝੋਨਾ ਲਾ ਕੇ ਬਾਅਦ ਚ ਕੁਛ ਹੋ ਸਕਦਾ ਕੁਛ ਖਾ ਪੀ ਲਿਆ ਹੋਵੇ ਤੇ ਉਹ ਬਸ ਕਿਸੇ ਗੱਲ ਤੋਂ ਚਾਚਾ ਭਤੀਜਾ ਸੀ ਤੇ ਬਹਿਸਬਾਜ਼ੀ ਹੋ ਗਈ, ਉਸੇ ਗੱਲ ਤੋਂ ਹੀ ਉਹ ਲੜ ਪਏ।
ਕੋਈ ਪੁਰਾਣੀ ਰੰਜਿਸ਼?
ਕਿਸੇ ਗੱਲ ਨੂੰ ਲੈ ਕੇ ਹੋਇਆ ਸੀ ਝਗੜਾ। ਕਬੀਰਪੁਰ ਥਾਣੇ 'ਚ ਕਤਲ ਦਾ ਮਾਮਲਾ ਦਰਜ, ਚਾਚਾ ਹੋਇਆ ਗ੍ਰਿਫਤਾਰ। ਆਲੀ ਕਲਾਂ ਪਿੰਡ ਬਿਹਾਰ ਤੋਂ ਆਏ ਸੀ ਝੋਨਾ ਬੀਜਣ। SULTANPURLODHI ਦੇ ਪਿੰਡ ਆਲੀ ਕਲਾਂ 'ਚ ਚਾਚੇ ਨੇ ਆਪਣੇ ਭਤੀਜੇ ਦੇ ਸਿਰ ਤੇ ਇੱਟ ਮਾਰ ਕੇ ਕਤਲ ਕਰ ਦਿੱਤਾ। ਰਾਤ ਨੂੰ ਖਾਣਾ ਖਾਂਦੇ ਸਮੇਂ ਦੋਵਾਂ 'ਚ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ। ਥਾਣਾ ਕਬੀਰਪੁਰ police ਨੇ ਕਤਲ ਦਾ ਕੇਸ ਦਰਜ ਕਰਕੇ ਮੁਲਜ਼ਮ ਚਾਚੇ ਨੂੰ ਗ੍ਰਿਫਤਾਰ ਕਰ ਲਿਆ। ਐਸਪੀ ਨਾਰਕੋਟਿਕਸ ਮਨਜੀਤ ਸਿੰਘ ਨੇ ਦੱਸਿਆ ਕਿ ਜਨਮ ਮੁਖੀਆ ਅਤੇ ਰਘੁਨਾਥ ਮੁਖੀਆ ਪਿੰਡ ਅਦਲਪੁਰਾ, ਜ਼ਿਲ੍ਹਾ ਸੀਤਾਗੜ੍ਹੀ, ਬਿਹਾਰ ਦੇ ਚਾਚਾ ਭਤੀਜਾ ਹਨ। ਇਹ ਦੋਵੇਂ SULTANPURLODHI ਦੇ ਪਿੰਡ ਅਹਿਲੀ ਕਲਾਂ ਵਿਖੇ ਕਿਸਾਨ ਰਣਜੀਤ ਸਿੰਘ ਦੇ ਖੇਤ ਵਿੱਚ ਝੋਨਾ ਬੀਜਣ ਆਏ ਸਨ ਅਤੇ ਕਿਸਾਨ ਦੀ ਮੋਟਰ ਤੇ ਹੀ ਰਹਿੰਦੇ ਸਨ। ਚਾਰ ਜੁਲਾਈ ਦੀ ਰਾਤ ਨੂੰ ਝੋਨੇ ਦੇ ਖੇਤਾਂ 'ਚ ਕੰਮ ਕਰਨ ਤੋਂ ਬਾਅਦ ਦੋਵੇਂ ਰਾਤ ਦਾ ਖਾਣਾ ਖਾ ਰਹੇ ਸਨ ਕਿ ਕਿਸੇ ਗੱਲ ਨੂੰ ਲੈ ਕੇ ਉਹਨਾਂ 'ਚ ਝਗੜਾ ਹੋ ਗਿਆ। ਇਸ ਤੋਂ ਗੁੱਸੇ 'ਚ ਆ ਕੇ ਚਾਚਾ ਜਨਮ ਮੁਖੀਆ ਨੇ ਆਪਣੇ ਪੈਂਤੀ ਸਾਲਾ ਭਤੀਜੇ ਰਘੁਨਾਥ ਮੁਖੀਆ ਦੇ ਸਿਰ ਤੇ ਇੱਟ ਮਾਰ ਦਿੱਤੀ, ਜਿਸ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਅਤੇ ਉਸ ਨੂੰ ਤੁਰੰਤ ਹਸਪਤਾਲ 'ਚ ਭਰਤੀ ਕਰਾਇਆ ਗਿਆ। ਐਸਪੀ ਅਨੁਸਾਰ ਪੰਜ ਜੁਲਾਈ ਦੀ ਰਾਤ ਨੂੰ ਰਘੁਨਾਥ ਦੀ ਇਲਾਜ ਦੌਰਾਨ ਮੌਤ ਹੋ ਗਈ। ਰਘੁਨਾਥ ਦੇ ਪਿਤਾ ਦੇ ਬਿਆਨਾਂ ਤੇ ਥਾਣਾ ਕਬੀਰਪੁਰ ਦੀ police ਨੇ ਦੋਸ਼ੀ ਜਨਮ ਮੁਖੀਆ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ।
ਮਜ਼ਦੂਰ ਦਾ ਕਤਲ ਹੋਇਆ ਵਾ, ਕੀ ਮਾਮਲਾ ਵਾ ਸਾਰਾ?
ਨਾ ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਝੋਨਾ ਬੀਜਣ ਵਾਸਤੇ ਇੱਥੇ ਆਏ ਹੋਏ ਨੇ, ਪਿੰਡ ਆਲੀ ਕਲਾਂ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ, ਉਹਦੇ ਮੋਟਰ ਦੇ ਵਿੱਚ ਆਏ ਹੋਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਹੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਬ੍ਰਹਸਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ ਇੱਕ ਸੌ ਤਿੰਨ ਜਮਾ ਇੱਕ ਬੀ ਐਨ ਐਸ ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਗ੍ਰਿਫਤਾਰ ਕੀਤਾ।
ਕਾਰਨ ਕੀ ਹੈ ਸਰ ਜਿਹੜਾ ਕਤਲ ਹੋਇਆ ਵਾ?
ਇਹ ਬਸ ਉਹ ਸ਼ਤਮ ਖੰਦ ਰੋਜ਼ ਪਹਿਲੇ ਤੇ ਝੋਨਾ ਲਾ ਰਹੇ ਸੀ, ਝੋਨਾ ਲਾ ਕੇ ਬਾਅਦ ਚ ਕੁਝ ਹੋ ਸਕਦਾ ਕੁਝ ਖਾ ਪੀ ਲਿਆ ਹੋਵੇ ਤੇ ਉਹ ਬਸ ਕਿਸੇ ਗੱਲ ਤੋਂ ਚਾਚਾ ਭਤੀਜਾ ਸੀ ਤੇ ਬਹਿਸਬਾਜ਼ੀ ਹੋ ਗਈ, ਉਸੇ ਗੱਲ ਤੋਂ ਹੀ ਉਹ ਲੜ ਪਏ।
ਕੋਈ ਪੁਰਾਣੀ ਰੰਜਿਸ਼ ਦਾ ਮਾਮਲਾ?
ਨਹੀਂ, ਪੁਰਾਣੀ ਰੰਜਿਸ਼ ਤਾਂ ਜੀ ਕੋਈ ਸਾਹਮਣੇ ਨਹੀਂ ਆਈ ਹੈ, ਇਸ ਗੱਲ ਦੀ ਕੋਈ ਸਾਹਮਣੇ ਨਹੀਂ ਆਈ ਹੈ। ਜੇ ਇਨਵੈਸਟੀਗੇਸ਼ਨ ਫਿਰ ਵੀ ਚੱਲ ਰਹੀ ਹੈ, ਜੇ ਕੋਈ ਸਾਹਮਣੇ ਆਏਗੀ ਤਾਂ ਉਹ ਵੀ ਦੇਖਾਂਗੇ।
ਉਹਦੇ ਲਾਸ਼ ਦਾ ਕੀ ਅ, ਪਰਿਵਾਰ ਤੋਂ?
ਹਾਂ, ਲਾਸਟ ਦੀ ਹੁਣ ਬਸ ਅੱਜ ਅਸੀਂ ਲੈ ਆਏ ਹਾਂ ਉੱਥੋਂ ਡੈੱਡ ਬੋਡੀ ਲਿਆ ਕੇ ਤੇ ਸਵੇਰੇ ਜਿਹੜਾ ਹੈਗਾ ਪੋਸਟਮਾਰਟਮ ਕਰਕੇ ਤੇ ਵਾਰਸਾਂ ਹਵਾਲੇ ਕੀਤੀ।
ਕੋਈ ਗ੍ਰਿਫਤਾਰੀ ਵੀ ਹੋਈ ਹੈ ਤੱਕ?
ਹਾਂਜੀ, ਇਹਦੇ ਵਿੱਚ ਇਹਦੇ ਵਿੱਚ ਜਿਹੜਾ ਗਗਨ ਮੁਖੀਆ ਹੈਗਾ ਦੋਸ਼ੀ ਜਿਹੜਾ ਹੈਗਾ, ਇੱਕ ਦੋਸ਼ੀ ਸੀ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਇੱਟ ਨਾਲ ਕਤਲ ਹੋਇਆ ਹੈ?
ਇਹ ਇੱਟ ਮਾਰ ਕੇ ਉਹਨੇ ਜਿਹੜਾ ਹੈਗਾ ਕਤਲ ਕੀਤਾ ਸੀ।
ਠੀਕ ਹੈ।